ਤੁਸੀਂ ਸਾਡੇ ਕੋਲ ਆਓ ਭਾਵੇਂ ਨਾ ਆਓ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਤੁਹਾਡਾ ਪਿੰਡ ਜਿਹੜਾ ਢਾਹ ਕੇ ਛੱਡਣਾ।
ਸੰਬੰਧਿਤ ਜਿਹੜਾ ਵਿਭਾਗ ਹੈ, ਉਸ ਉੱਤੇ ਕਾਰਵਾਈ ਕਰਨ ਦੇ ਵਿੱਚ ਸਫਲ ਹੋ ਜਾਂਦਾ, ਕਿਤੇ ਨਾ ਕਿਤੇ ਇਹ ਪਿੰਡ ਜਿਹੜਾ ਪੂਰਾ ਹੀ ਦੀਨਾਨਗਰ ਨਕਸ਼ੇ ਦੇ ਵਿੱਚੋਂ ਖਤਮ ਹੋ ਜਾਵੇ।
ਇਹ ਸਾਡੇ ਸੱਤਵੀਂ ਅੱਠਵੀਂ ਪੀੜ੍ਹੀ ਤੋਂ ਅਸੀਂ ਇੱਥੇ ਰਹਿ ਰਹੇ ਹਾਂ, ਸਾਡੀ ਸੱਤਵੀਂ ਪੀੜ੍ਹੀ ਚੱਲ ਰਹੀ ਹੈ। ਸਾਡੇ ਪਿੰਡ ਦੀ ਪੰਚਾਇਤ ਬਣੀ ਹੋਈ ਆ, ਸਾਡੇ ਪਿੰਡ ਦੇ ਮੀਟਰ ਲੱਗੇ ਹੋਏ ਆ, ਸਾਡੇ ਪਿੰਡ 'ਚ ਗਲੀਆਂ ਨਾਲੀਆਂ ਬਣੀਆਂ ਹੋਈਆਂ ਨੇ। ਸਰਕਾਰ ਨੇ ਸਾਰੀਆਂ ਸਹੂਲਤਾਂ ਸਾਡੇ ਪਿੰਡ ਨੂੰ ਦਿੱਤੀਆਂ ਹੋਈਆਂ ਆ। ਨਕਸ਼ੇ ਦੇ ਵਿੱਚ ਸਾਡਾ ਪਿੰਡ ਆਂਦਾ ਆ। ਅੱਜ ਇਹ ਇੱਕ ਕਾਨੂੰਨ ਦੇ, 1973 ਦੇ ਕਾਨੂੰਨ ਦੇ ਅਧੀਨ ਸਾਡੇ ਪਿੰਡ ਨੂੰ ਢਾਹਣ ਦੀਆਂ ਗੱਲਾਂ ਕਰਨ ਰਹੇ ਨੇ।
ਸੱਤਵੀਂ ਅੱਠਵੀਂ ਪੀੜ੍ਹੀ ਆ ਸਾਡੀ ਇੱਥੇ ਰਹਿੰਦੇ ਬਜ਼ੁਰਗਾਂ ਦੀ। ਤੇ ਹੁਣ ਸਾਨੂੰ ਮਾਰਨ ਲੱਗੇ ਹੁਣ, ਤੇ ਇੱਥੋਂ ਦੌੜੀ ਜਾਓ, ਨਿਕਲ ਜਾਓ ਇੱਥੋਂ। ਤੇ ਹੁਣ ਅਸੀਂ ਇਹ ਛੱਡ ਥੋੜ੍ਹਾ ਸਕਦੇ ਹਾਂ, ਅਸੀਂ ਘਰ ਛੱਡ ਕੇ ਕਿੱਥੇ ਜਾਈਏ ਆਪਣੇ? ਤੇ ਸਾਨੂੰ ਜਾਣਾ ਨਹੀਂ ਚਾਹੁੰਦੇ, ਅਸੀਂ ਤੇ ਆਪਣੇ ਘਰਾਂ 'ਚ ਮਰਾਂਗੇ, ਇੱਥੇ ਮਰਾਂਗੇ, ਇੱਥੇ ਜੀਵਾਂਗੇ।
ਬੜੀ ਮਿਹਨਤ ਨਾਲ ਆਪਣੇ ਘਰ ਬਣਾਏ ਹੋਏ ਆ। ਜੇ ਸਾਨੂੰ ਇੱਥੋਂ ਸਰਕਾਰ ਨੇ ਉਠਾਣਾ ਆ ਤੇ ਸਾਨੂੰ ਇਹਦੇ ਬਦਲੇ ਜ਼ਮੀਨਾਂ ਦਿੱਤੀਆਂ ਜਾਣ, ਸਾਨੂੰ ਸਾਡੇ ਘਰ ਬਣਾ ਕੇ ਦਿੱਤੇ ਜਾਣ, ਅਸੀਂ ਸਰਕਾਰ ਦੀ ਜਗ੍ਹਾ ਖਾਲੀ ਕਰਨ ਨੂੰ ਤਿਆਰ ਹਾਂ। ਜੇ ਸਾਡੀ ਇਹ ਮੰਗ ਨਹੀਂ ਪੂਰੀ ਕੀਤੀ ਜਾਂਦੀ ਤੇ ਆਪਾਂ ਸਰਕਾਰ ਦਾ, ਪ੍ਰਸ਼ਾਸਨ ਦਾ ਕੜਾ ਵਿਰੋਧ ਕਰਾਂਗੇ।
ਜੇ ਘਰ ਸਾਡੇ ਢਾਣੇ ਹੀ ਆ ਤੇ ਸਾਨੂੰ ਇਹ ਜਿੱਦਾਂ ਦੇ ਘਰ ਸਾਡੇ ਬਣੇ ਦੇ ਆ, ਜਿੰਨੀ ਮਿਹਨਤ ਨਾਲ ਅਸੀਂ ਬਣਾਏ ਆ, ਤੇ ਮੇਰੇ ਪਿੰਡ ਦੇ ਪੂਰੇ ਘਰ ਕੰਪਲੀਟ ਜਿੱਥੇ ਮਰਜ਼ੀ ਬਣਾ ਕੇ ਦੇ ਦੇਣ, ਅਸੀਂ ਉੱਥੇ ਚੱਲ ਜਾਂਗੇ।
ਅੱਜ ਤੋਂ 20 ਸਾਲ ਪਹਿਲਾਂ ਮੈਂ ਵਿਧਵਾ ਹੋਈ, ਕਿਸ ਤਰ੍ਹਾਂ ਮੈਂ ਆਪਣਾ ਘਰ ਬਣਾਇਆ, ਕਿਸ ਤਰ੍ਹਾਂ ਮੈਂ ਆਪਣੇ ਬੱਚੇ ਪਾਲੇ। ਅਸੀਂ ਇਹ ਘਰ ਨਹੀਂ ਛੱਡ ਸਕਦੇ। ਜਾਂ ਸਰਕਾਰ ਸਾਡਾ ਇਹ ਫੈਸਲਾ ਮੰਨ ਲੇ, ਸਾਨੂੰ ਘਰ ਬਣਾ ਦੇ, ਸਾਨੂੰ ਜ਼ਮੀਨ ਦੇ ਦੇ।
ਸਤਿ ਸ਼੍ਰੀ ਅਕਾਲ, KRT Network ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਰਾਜੇਸ਼ ਆਲੂਣਾ। ਨਵੇਂ ਤੋਂ ਨਵੇਂ ਮੁੱਦਿਆਂ ਦੇ ਨਾਲ ਔਰ ਨਵੇਂ ਤੋਂ ਨਵੇਂ ਚਿਹਰਿਆਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਰਹਿੰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਤੋਂ ਦੱਸ ਦੇਣਾ ਚਾਹੁੰਦੇ ਹਾਂ ਕਿ ਇੱਕ ਘਰ ਨੂੰ ਬਣਾਉਣ ਦੇ ਵਿੱਚ ਜਿਹੜਾ ਹੈ ਉਹ ਸਦੀਆਂ ਲੰਘ ਜਾਂਦੀਆਂ ਨੇ, ਮਿਹਨਤ ਦੇ ਨਾਲ ਜਿਹੜੇ ਘਰ ਬਣਾਏ ਜਾਂਦੇ ਨੇ, ਲੇਕਿਨ ਸਰਕਾਰ ਦੀਆਂ ਕੁਝ ਐਸੀ ਮਾੜੂ ਨੀਤੀਆਂ ਇਹਨਾਂ ਲੋਕਾਂ ਵੱਲੋਂ ਦੱਸੀਆਂ ਜਾ ਰਹੀਆਂ ਨੇ ਕਿ ਨੋਟਿਸ ਆਉਂਦੇ ਨੇ ਨਹਿਰ ਮਹਿਕਮੇ ਵੱਲੋਂ ਕਿ ਤੁਹਾਡੇ ਘਰਾਂ ਨੂੰ ਢਾਹ ਦਿੱਤਾ ਜਾਵੇਗਾ। ਆਖਰ ਕਾਰਨ ਕੀ ਹੈ, ਗੱਲਬਾਤ ਕਰ ਲੈਂਦੇ ਹਾਂ। ਗੱਲ ਦੀਨਾਨਗਰ ਹਲਕੇ ਦੀ ਕਰਦੇ ਹਾਂ। ਦੀਨਾਨਗਰ ਦੇ ਵਿੱਚ ਪੈਂਦਾ ਪਿੰਡ ਡੀਡੇ ਸਾਂਸੀਆਂ, ਜਿੱਥੋਂ ਦੇ ਵਸਨੀਕ, ਕੈਮਰਾਮੈਨ ਨੂੰ ਕਹਾਂਗਾ ਤਸਵੀਰ ਦਿਖਾਈ ਜਾਵੇ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ, ਲੇਡੀਜ਼ ਔਰ ਨੌਜਵਾਨ, ਈਵਨ ਕਿ ਬਜ਼ੁਰਗ ਜਿਹੜੇ ਨੇ ਉਹ ਵੀ ਇੱਥੇ ਇਕੱਠੇ ਹੋਏ ਨੇ ਆਪਣੇ ਘਰ ਨੂੰ ਬਚਾਉਣ ਦੀ ਖਾਤਰ। ਗੱਲਬਾਤ ਕਰ ਲੈਂਦੇ ਆ ਪਿੰਡ ਦੇ ਲੋਕਾਂ ਨਾਲ ਕਿ ਉਹਨਾਂ ਦਾ ਇਸ ਵਿਸ਼ੇ ਤੇ ਕੀ ਕਹਿਣਾ, ਆਖਰ ਕੀ ਨੌਬਤ ਆ ਗਈ ਕਿ ਸਰਕਾਰ ਵੱਲੋਂ ਐਡਾ ਸਖਤ ਕਦਮ ਜਿਹੜਾ ਉਹ ਚੁੱਕਿਆ ਗਿਆ। ਹਾਂਜੀ, ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਆਕਾਸ਼ ਹੈ। ਹਾਂ। ਮੈਂ ਪਿੰਡ ਡੀਡੇ ਸਾਂਸੀਆਂ ਤੋਂ ਪੰਚਾਇਤ ਮੈਂਬਰ ਹਾਂ। ਸਾਡੇ ਘਰਾਂ ਦੇ ਨਹਿਰ ਮਹਿਕਮੇ ਦੇ ਵੱਲੋਂ ਨੋਟਿਸ ਆ ਰਹੇ ਨੇ ਕਿ ਤੁਹਾਡੇ ਘਰ ਅਸੀਂ ਢਾਹ ਦੇਣੇ ਆ ਤੇ ਜਿੱਥੇ ਵੀ ਤੁਸੀਂ ਜਾਣਾ ਜਾ ਸਕਦੇ ਹੋ, ਅਸੀਂ ਤੁਹਾਡੇ ਖਿਲਾਫ ਹੀ ਚੱਲਣਾ ਹੈ।
ਗੱਲ ਇੱਦਾਂ ਹੈ ਕਿ ਮਤਲਬ ਸਾਡਾ ਜਿਹੜੇ ਘਰ ਹੈ, ਇਹ ਸਾਡੇ ਸੱਤਵੀਂ ਅੱਠਵੀਂ ਪੀੜ੍ਹੀ ਤੋਂ ਅਸੀਂ ਇੱਥੇ ਰਹਿ ਰਹੇ ਹਾਂ। ਸਾਡੀ ਸੱਤਵੀਂ ਪੀੜ੍ਹੀ ਚੱਲ ਰਹੀ ਹੈ। ਸਾਡੇ ਪਿੰਡ ਦੀ ਪੰਚਾਇਤ ਬਣੀ ਹੋਈ ਆ, ਸਾਡੇ ਪਿੰਡ ਦੇ ਮੀਟਰ ਲੱਗੇ ਹੋਏ ਆ, ਸਾਡੇ ਪਿੰਡ 'ਚ ਗਲੀਆਂ ਨਾਲੀਆਂ ਬਣੀਆਂ ਹੋਈਆਂ ਨੇ। ਸਰਕਾਰ ਨੇ ਸਾਰੀਆਂ ਸਹੂਲਤਾਂ ਸਾਡੇ ਪਿੰਡ ਨੂੰ ਦਿੱਤੀਆਂ ਹੋਈਆਂ ਆ। ਨਕਸ਼ੇ ਦੇ ਵਿੱਚ ਸਾਡਾ ਪਿੰਡ ਆਂਦਾ ਆ। ਅੱਜ ਇਹ ਇੱਕ ਕਿਸੇ ਕਾਨੂੰਨ ਦੇ, 1973 ਦੇ ਕਾਨੂੰਨ ਦੇ ਅਧੀਨ ਸਾਡੇ ਪਿੰਡ ਨੂੰ ਢਾਹਣ ਦੀਆਂ ਗੱਲਾਂ ਕਰਨ ਰਹੇ ਨੇ, ਜਦ ਕਿ ਸਾਡੇ ਸੱਤ ਅੱਠ ਪੀੜ੍ਹੀਆਂ ਤੋਂ ਪਿੱਛੋਂ, ਸਾਡੇ ਦਾਦੇ ਪੜਦਾਦੇ ਤੋਂ ਲੈ ਕੇ 1973 ਦੇ ਕਾਨੂੰਨ ਆ। ਸਾਨੂੰ 1918 ਤੋਂ ਸਾਡੇ ਪਿੰਡ ਦੇ ਜਿਹੜੇ ਇੱਥੇ ਸਾਡੇ ਦਾਦੇ ਪੜਦਾਦੇ ਰਹਿ ਰਹੇ ਆ।
ਇਹ ਕਿੰਨੇ ਚਿਰ ਤੋਂ ਨੋਟਿਸ ਆਉਂਦੇ ਪਏ ਨੇ?
ਇਹ ਨੋਟਿਸ ਸਾਨੂੰ 2 ਤੇ 2.5 ਮਹੀਨੇ ਤੋਂ ਆ ਰਹੇ ਆ।
ਤੇ ਵੀਰੇ, ਕਿਸੇ ਸੰਬੰਧਿਤ ਅਧਿਕਾਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਪਿੰਡ ਵਾਲਿਆਂ ਵੱਲੋਂ ਜਾਂ ਮੋਹਤਬਰਾਂ ਨੂੰ ਨਾਲ ਲੈ ਕੇ?
ਹਾਂਜੀ ਸਰ, ਸਾਨੂੰ ਇੱਕ ਨੋਟਿਸ ਆਇਆ ਕੱਲ੍ਹ ਨਿਊ। ਪਹਿਲੇ ਸਾਡੇ ਛੇ ਘਰਾਂ ਨੂੰ ਨੋਟਿਸ ਆਏ ਸੀਗੇ ਤੇ ਹੁਣ ਸਾਨੂੰ ਕੱਲ੍ਹ ਨਵੇਂ ਨੋਟਿਸ ਆਏ ਆ। ਇਹ ਨੋਟਿਸ ਸਰ, ਇਹ ਨਹਿਰ ਕਲੈਕਟਰ ਵੱਲੋਂ 24 ਤਰੀਕ ਨੂੰ ਜਾਰੀ ਹੋਇਆ ਤੇ ਸਾਨੂੰ 31 ਤਰੀਕ ਨੂੰ ਇਹਦੀ ਰਿਸੀਵਿੰਗ ਦਿੱਤੀ ਗਈ ਹੈ। ਜੇ ਸਾਡੇ ਘਰ ਸਰਕਾਰ ਨੇ ਢਾਹਣ ਦੀ ਗੱਲ ਕੀਤੀ ਆ ਤੇ ਜੇ ਸਾਡੇ ਜਿਹੜੇ ਸਾਡੇ ਘਰ ਬਣੇ ਪਏ ਆ, ਅਸੀਂ ਬੜੀ ਮਿਹਨਤ ਨਾਲ ਆਪਣੇ ਘਰ ਬਣਾਏ ਹੋਏ ਆ, ਜੇ ਸਾਨੂੰ ਇੱਥੋਂ ਸਰਕਾਰ ਨੇ ਠਾਣਾ ਆ ਤੇ ਸਾਨੂੰ ਇਹਦੇ ਬਦਲੇ ਜ਼ਮੀਨਾਂ ਦਿੱਤੀਆਂ ਜਾਣ, ਸਾਨੂੰ ਸਾਡੇ ਘਰ ਬਣਾ ਕੇ ਦਿੱਤੇ ਜਾਣ, ਅਸੀਂ ਸਰਕਾਰ ਦੀ ਜਗ੍ਹਾ ਖਾਲੀ ਕਰਨ ਨੂੰ ਤਿਆਰ ਆ। ਜੇ ਸਾਡੀ ਇਹ ਮੰਗ ਨਹੀਂ ਪੂਰੀ ਕੀਤੀ ਜਾਂਦੀ ਤੇ ਆਪਾਂ ਸਰਕਾਰ ਦਾ, ਪ੍ਰਸ਼ਾਸਨ ਦਾ ਕੜਾ ਵਿਰੋਧ ਕਰਾਂਗੇ।
ਹੁਣ ਕੀ ਸੁਣਨ ਨੂੰ ਆਇਆ? ਐਕਸੀਅਨ ਸਾਹਿਬ ਨੂੰ ਤੁਸੀਂ ਮਿਲਣ ਗਏ ਸੀ, ਨਹਿਰ ਵਿਭਾਗ ਦੇ ਐਕਸੀਅਨ ਸਾਹਿਬ ਕੋਲ ਗਏ ਸੀ, ਕੀ ਸੁਣਨ ਨੂੰ ਆਇਆ?
ਅਸੀਂ ਗਏ ਸੀ ਜੀ ਉੱਥੇ, ਪੂਰੀ ਪੰਚਾਇਤ ਮੈਂਬਰ ਸਾਹਿਬ ਸਾਰੇ ਗਏ ਸੀ, ਸਰਪੰਚ ਸਾਹਿਬ ਗਏ ਸੀ, ਨਾਲ ਪਿੰਡ ਦੇ ਵਸਨੀਕ ਗਏ ਸੀ। ਸਾਨੂੰ ਐਕਸੀਅਨ ਸਾਹਿਬ ਨੂੰ ਤਾਂ ਉਹਨਾਂ ਨੇ ਮਿਲਣ ਨਹੀਂ ਦਿੱਤਾ। ਉੱਥੇ ਇੱਕ ਐਚਈਆਰਸੀਐਫ ਬੈਠੇ ਸੀਗੇ, ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਸਾਡੇ ਕੋਲ ਆਓ ਜਾਂ ਨਾ ਆਓ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਤੁਹਾਡੇ ਖਿਲਾਫ ਹੀ ਕਾਰਵਾਈ ਕਰਨੀ ਹੈ। ਸਾਨੂੰ ਤੁਹਾਡੇ ਨਾਲ ਕੋਈ ਫਰਕ ਨਹੀਂ ਪੈਂਦਾ, ਸਾਨੂੰ ਪਿੱਛੋਂ ਹਦਾਇਤਾਂ ਆਈਆਂ ਨੇ ਕਿ ਆਪਾਂ ਤੁਹਾਡੇ ਘਰ ਢਾਹ ਕੇ ਹੀ ਹਟਣਾ ਹੈ।
ਠੀਕ ਹੈ। ਸੋ ਨੌਜਵਾਨ ਵੱਲੋਂ ਤੁਸੀਂ ਸੁਣਿਆ ਹੈ, ਜੋ ਇਸ ਵੱਲੋਂ ਦੱਸਿਆ ਗਿਆ ਹੈ, ਪਿੰਡ ਦੇ ਸਰਪੰਚ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਕਿ ਉਹਨਾਂ ਦਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ ਹੈ। ਹਾਂਜੀ ਭਾਈ ਸਾਹਿਬ, ਪਿੰਡ ਦੇ ਮੋਹਤਬਰ ਲੋਕਾਂ ਨੇ ਚੁਣਿਆ ਹੈ ਫਤਵਾ ਦੇ ਕੇ, ਅੱਜ ਪਿੰਡ ਦੇ ਉੱਤੇ ਮੁਸੀਬਤ ਜਿਹੜੀ ਆਣ ਪਈ ਹੈ, ਕੀ ਕਹਿਣਾ ਚਾਹੁੰਦੇ ਹੋ ਅਤੇ ਕੀ ਪ੍ਰਸ਼ਾਸਨ ਤੋਂ ਗੁਹਾਰ ਲਗਾਉਂਦੇ ਹੋ ਇਨਸਾਫ ਦੀ?
ਪ੍ਰਸ਼ਾਸਨ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਮਾੜੇ ਨੋਟਿਸਾਂ ਦੀ ਹੈ ਜਿਹੜੀ ਆ, ਇਹ ਨੋਟਿਸਾਂ ਨੂੰ ਨਾ ਭੇਜਿਆ ਜਾਵੇ ਤੇ ਘਰ ਪਿੰਡ ਨੂੰ ਪੂਰਾ ਤਰੀਕੇ ਨਾਲ ਵਸਿਆ ਜਾਣ। ਜੇ ਕੋਈ ਇੱਥੇ ਕੋਈ ਗਲਤ ਕੰਮ ਕਰਦਾ, ਅਸੀਂ ਪ੍ਰਸ਼ਾਸਨ ਦਾ ਸਹਿਯੋਗ ਕਰਾਂਗੇ, ਠੀਕ ਹੈ। ਜੇ ਪ੍ਰਸ਼ਾਸਨ ਇਸ ਚੀਜ਼ ਨੂੰ ਨਹੀਂ ਮੰਨਦਾ, ਜੇ ਘਰ ਸਾਡੇ ਢਾਣੇ ਹੀ ਆ ਤੇ ਸਾਨੂੰ ਇਹ ਜਿੱਦਾਂ ਦੇ ਘਰ ਸਾਡੇ ਬਣੇ ਦੇ ਆ, ਜਿੰਨੀ ਮਿਹਨਤ ਨਾਲ ਅਸੀਂ ਬਣਾਏ ਆ, ਤੇ ਮੇਰੇ ਪਿੰਡ ਦੇ ਪੂਰੇ ਘਰ ਕੰਪਲੀਟ ਜਿੱਥੇ ਮਰਜ਼ੀ ਬਣਾ ਕੇ ਦੇ ਦੇਣ, ਅਸੀਂ ਉੱਥੇ ਚੱਲ ਜਾਂਗੇ।
ਕਿੰਨੇ ਘਰਾਂ ਨੂੰ ਨੋਟਿਸ ਆਏ ਆ?
ਇਸ ਮੌਕੇ ਜੀ 71 ਨੋਟਿਸ ਇਹਨਾਂ ਨੇ ਕੱਢੇ ਆ ਤੇ ਅੱਜ ਅਸੀਂ ਗਏ ਸੀ ਤੇ ਕਹਿੰਦੇ ਵੀ ਜਿਹੜੇ ਰਹਿ ਗਏ ਆ ਤੇ ਉਹ ਵੀ ਨੋਟਿਸ ਅਸੀਂ ਭੇਜ ਦੇਣੇ ਆ। ਤੁਸੀਂ ਸਾਡੇ ਕੋਲ ਆਓ ਭਾਵੇਂ ਨਾ ਆਓ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਤੁਹਾਡਾ ਪਿੰਡ ਜਿਹੜਾ ਢਾਹ ਕੇ ਛੱਡਣਾ।
ਟੋਟਲ ਕਿੰਨੇ ਘਰ ਨੇ?
ਟੋਟਲ ਇੱਥੇ 85, 90 ਘਰ ਆ ਜੀ।
ਕਿੰਨੇ ਲੋਕਾਂ ਨੂੰ ਨੋਟਿਸ ਆ ਗਏ?
ਇਸ ਮੌਕੇ 71 ਨੋਟਿਸ ਆ ਗਏ।
ਮਤਲਬ ਕਿਤੇ ਨਾ ਕਿਤੇ ਸਾਰੇ ਪਿੰਡ ਦੇ ਜਿਹੜਾ
ਪੂਰੇ ਪਿੰਡ ਦਾ ਜੀ, ਪੂਰੇ ਪਿੰਡ ਦਾ, ਪੂਰੇ ਪਿੰਡ ਦਾ ਹੀ, ਪੂਰੇ ਪਿੰਡ ਵਾਸਤੇ ਇਹਨਾਂ ਨੇ ਢਾਣ ਦੀ ਸਕੀਮ ਬਣਾਈ ਹੈ।
ਕੀ ਰੀਜ਼ਨ ਕੀ ਦੱਸਦੇ ਪਏ ਨੇ? ਰੀਜ਼ਨ ਕੀ ਨੋਟਿਸ ਦੇ ਵਿੱਚ ਲਿਖਿਆ?
ਕੋਈ ਰੀਜ਼ਨ ਨਹੀਂ ਲਿਖਿਆ, ਸਿਰਫ ਇਹ ਆ ਵੀ ਨਹਿਰ ਮਹਿਕਮੇ 'ਚ ਕਹਿੰਦੇ ਵੀ ਤੁਹਾਡੇ ਘਰ ਆ। ਤੇ ਸਾਡੇ ਜਿਹੜੀਆਂ ਪੀੜ੍ਹੀਆਂ ਤੋਂ ਪੀੜ੍ਹੀਆਂ ਇੱਥੇ ਮੁੱਕ ਗਈਆਂ ਤੇ ਸਾਰੇ 200 ਸਾਲ ਤੋਂ ਅਸੀਂ ਇੱਥੇ ਰਹਿ ਰਹੇ ਹਾਂ। ਤੇ ਇਹਨਾਂ ਨੇ ਅੱਜ ਚੇਤਾ ਹੈ, ਸਰਕਾਰਾਂ ਜਾਗੀਆਂ।
ਪਹਿਲੇ ਸਰਕਾਰਾਂ ਕਿੱਥੇ ਗਈਆਂ ਸੀ ਜਦੋਂ ਅਸੀਂ ਇੱਥੇ ਪਹਿਲਾਂ ਰਹਿੰਦੇ ਸੀ? ਜੇ ਸਰਕਾਰਾਂ ਨੇ, ਕਾਨੂੰਨ ਨੇ ਸਾਡੀ ਨਹੀਂ ਸੁਣੀ ਤੇ ਅਸੀਂ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਤੇ ਕੋਰਟ ਦੇ ਰਾਹੀਂ ਜਿਹੜੇ ਸਾਡੇ ਨਾਲ ਵਧੀਕੀ ਕਰਦੇ ਆ, ਉਹਨਾਂ ਦਾ ਆਪ ਹੀ ਕੋਰਟ ਵੀ ਨਿਸ਼ਚਿਤ ਨਿਸ਼ਚਿਤ ਨਿਸ਼ਚਿਤ।
ਛੋਟੇ ਛੋਟੇ ਬੱਚੇ ਵੀ ਨੇ ਘਰਾਂ ਦੇ, ਸਕੂਲ ਵੀ ਜਾਂਦੇ ਨੇ ਬੱਚੇ ਆ, ਬੱਚਿਆਂ ਦਾ ਫਿਊਚਰ ਵੀ ਆ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਸਾਰੇ ਛੋਟੇ ਛੋਟੇ ਬੱਚੇ ਆ, ਸਕੂਲ ਜਾਂਦੇ ਆ, ਸਕੂਲੋਂ ਅਸੀਂ ਕਿੱਦਾਂ ਹਟਾਵਾਂਗੇ? ਕਿੱਥੇ ਅਸੀਂ ਨਵੇਂ ਸਿਰੇ ਰਹਾਂਗੇ? ਅਸੀਂ ਨਵੇਂ ਸਿਰੇ ਥੋੜ੍ਹੇ ਕਿਤੇ ਰਹਿ ਸਕਦੇ ਹਾਂ। ਅਸੀਂ ਇੱਥੇ ਰਹਿਣਾ, ਇੱਥੇ ਹੀ ਮਰਨਾ, ਇੱਥੇ ਹੀ ਜੀਣਾ।
ਪਿੰਡ ਦੇ ਤੋ ਕਿਤੇ ਨਾ ਕਿਤੇ ਜਿਹੜਾ ਦੁੱਖ ਜਿਹੜਾ ਹੈ ਝਲਕਦਾ ਪਿਆ ਹੈ ਪਿੰਡ ਨਿਵਾਸੀਆਂ ਦਾ।
ਅਸੀਂ ਨਹੀਂ ਛੱਡਣਾ ਪਿੰਡ, ਜੋ ਮਰਜ਼ੀ।
ਤਾਂ ਗੱਲਬਾਤ ਕਰ ਲੈਂਦੇ ਹਾਂ, ਇੱਥੇ ਸਾਡੀਆਂ ਬੀਬੀਆਂ ਭੈਣਾਂ ਵੀ ਇੱਥੇ ਮੌਜੂਦ ਨੇ ਪਿੰਡ ਦੀਆਂ, ਕਿਉਂਕਿ ਇੱਕ ਘਰ ਨੂੰ ਬਣਾਉਣ ਦੇ ਵਿੱਚ ਜਿਹੜਾ ਹੈ 100 ਦੇ ਵਿੱਚੋਂ 70%, 80% ਜਿਹੜਾ ਯੋਗਦਾਨ ਹੈ ਉਹ ਮਹਿਲਾਵਾਂ ਦਾ ਹੁੰਦਾ ਹੈ। ਗੱਲਬਾਤ ਕਰ ਲੈਣਾ ਉਹਨਾਂ ਨਾਲ ਕਿ ਉਹਨਾਂ ਦਾ ਇਸ ਵਿਸ਼ੇ ਤੇ ਕੀ ਕਹਿਣਾ। ਹਾਂਜੀ ਚਾਚੀ ਜੀ, ਕੀ ਨਾਮ ਹੈ ਤੁਹਾਡਾ? ਕਦੋਂ ਤੋਂ ਇਸ ਪਿੰਡ ਦੇ ਵਿੱਚ ਰਹਿੰਦੇ ਪਏ ਹੋ?
35 ਸਾਲ ਤੋਂ।
35 ਸਾਲ ਤੋਂ। ਹੁਣ ਨੋਟਿਸ ਆਉਂਦੇ ਪਏ ਨੇ ਕਿ ਘਰ ਢਾਏ ਜਾਣਗੇ, ਕਿੱਦਾਂ ਦੇਖਦੇ ਹੋ?
ਅੱਜ ਤੋਂ 20 ਸਾਲ ਪਹਿਲਾਂ ਮੈਂ ਵਿਧਵਾ ਹੋਈ, ਕਿਸ ਤਰ੍ਹਾਂ ਮੈਂ ਆਪਣਾ ਘਰ ਬਣਾਇਆ, ਕਿਸ ਤਰ੍ਹਾਂ ਮੈਂ ਆਪਣੇ ਬੱਚੇ ਪਾਲੇ। ਅਸੀਂ ਇਹ ਘਰ ਨਹੀਂ ਛੱਡ ਸਕਦੇ। ਜਾਂ ਸਰਕਾਰ ਸਾਡਾ ਇਹ ਫੈਸਲਾ ਮੰਨ ਲੇ, ਸਾਨੂੰ ਘਰ ਬਣਾ ਦੇ, ਸਾਨੂੰ ਜ਼ਮੀਨ ਦੇ ਦੇ, ਫਿਰ ਅਸੀਂ ਘਰ ਛੱਡ ਦਾਂਗੇ। ਅੱਵਲ ਤਾਂ ਸਾਡਾ ਮਤਲਬ ਹੀ ਨਹੀਂ ਹੈ ਪਿੰਡ ਵਿੱਚੋਂ ਜਾਣ ਦਾ ਕਿਤੇ। ਪਹਿਲਾਂ ਸਰਕਾਰ ਕਿੱਥੇ ਸੀ? ਜੇ ਕੋਈ ਗਲਤ ਕੰਮ ਹੁੰਦਾ ਹੈ, ਸਰਕਾਰ ਨੂੰ ਪਤਾ, ਉਹ ਸਰਕਾਰ ਝੱਲੇ। ਪਿੰਡ ਵਾਸੀਆਂ ਨੇ ਕਿਹਾ ਤਾਂ ਅਸੀਂ ਸਹਿਯੋਗ ਦੇਵਾਂਗੇ।
ਠੀਕ ਹੈ। ਹੁਣ ਕੀ ਮੰਗ?
ਸਾਡੀ ਇਹੋ ਮੰਗ ਹੈ ਕਿ ਅਸੀਂ ਇਹ ਪਿੰਡ ਨਹੀਂ ਉਜੜਨ ਦੇਣਾ।
ਠੀਕ ਹੈ। ਕੁਝ ਹੋਰ ਵੀ ਇੱਥੇ ਬਜ਼ੁਰਗ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਜੀ ਮਨਾ।
ਕਿੰਨੇ ਚਿਰ ਤੋਂ ਇਸ ਪਿੰਡ ਦੇ ਵਸਨੀਕ ਹੋ?
ਹਾਂਜੀ, ਇੱਥੇ 150 ਸਾਲ ਹੋ ਗਿਆ ਇੱਥੇ ਸਾਂਸੀਆਂ ਨੂੰ ਸਾਡੇ ਨੂੰ ਵਸਦਿਆਂ ਨੂੰ।
150 ਸਾਲ?
150 ਸਾਲ। ਤੇ ਇੱਥੇ ਪਹਿਲਾਂ ਪਾਕਿਸਤਾਨ ਦੇ ਮੁਸਲਮਾਨ ਰਹਿੰਦੇ ਸੀ। ਮੁਸਲਮਾਨ ਪਾਕਿਸਤਾਨ ਨੂੰ ਭੱਜ ਗਏ ਤੇ ਜਿਹੜੇ ਉੱਧਰ ਦੇ ਸਾਡੇ ਸਾਂਸੀ ਸੀ, ਉਹ ਇੱਥੇ ਆ ਕੇ ਰਹਿਣ ਲੱਗ ਪਏ। ਇਹ ਸੱਤਵੀਂ ਅੱਠਵੀਂ ਪੀੜ੍ਹੀ ਆ ਸਾਡੀ ਇੱਥੇ ਰਹਿੰਦਿਆਂ ਨੂੰ ਬਜ਼ੁਰਗਾਂ ਦੀ। ਤੇ ਹੁਣ ਸਾਨੂੰ ਮਾਰਨ ਲੱਗੇ ਹੁਣ, ਤੇ ਇੱਥੋਂ ਦੌੜੀ ਜਾਓ, ਨਿਕਲ ਜਾਓ ਇੱਥੋਂ। ਤੇ ਹੁਣ ਅਸੀਂ ਇਹ ਛੱਡ ਥੋੜ੍ਹਾ ਸਕਦੇ ਹਾਂ, ਅਸੀਂ ਘਰ ਛੱਡ ਕੇ ਕਿੱਥੇ ਜਾਈਏ ਆਪਣੇ ਅਸੀਂ? ਤੇ ਸਾਨੂੰ ਜਾਣਾ ਨਹੀਂ ਚਾਹੁੰਦੇ ਅਸੀਂ, ਤੇ ਆਪਣੇ ਘਰਾਂ 'ਚ ਹੀ ਮਰਾਂਗੇ, ਇੱਥੇ ਮਰਾਂਗੇ, ਇੱਥੇ ਜੀਵਾਂਗੇ ਬਸ।
ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਜੀ ਕਹਿਣਾ ਚਾਹੁੰਦੇ, ਸਾਡੇ ਘਰ ਇਹੀ ਰਹਿਣ। ਅਸੀਂ ਰੰਡੀਆਂ ਰੂੜੀਆਂ ਜਨਾਨੀਆਂ, ਅਸੀਂ ਇਹੀ ਕਹਿੰਦੇ ਵੀ ਸਾਡੇ ਇਹੀ ਘਰ ਸਾਨੂੰ ਰਹਿਣ ਚਾਹੀਦਾ। ਅਸੀਂ ਸਾਰੀ ਉਮਰ ਅਸੀਂ ਲੰਗੜੀਆਂ ਹੋ ਗਈਆਂ ਸੀ, ਘਰ ਮਰੇ ਬਣਾਉਣ ਮਰੇ, ਨਾ ਸਾਡੇ ਬੰਦੇ ਆ, ਨਾ ਕੁਛ ਆ। ਸਾਨੂੰ ਘਰ ਆਪਣਾ ਚਾਹੀਦਾ, ਜਿੱਦਾਂ ਮਰਜ਼ੀ ਵੀ ਹੱਲ ਕੋਈ ਸਾਡਾ ਹੋਵੇ। ਅਸੀਂ ਜੇ ਸਰਕਾਰ ਕੋਈ ਪੈਸਾ ਚਾਹੁੰਦੀ ਹੈ, ਅਸੀਂ ਸਾਰੀ ਸਰਕਾਰ ਨੂੰ ਅਸੀਂ ਮਿਹਨਤ, ਅਸੀਂ ਆਪਣੇ ਪੈਸਾ ਭਰ ਦਾਂਗੇ, ਸਾਨੂੰ ਅਸੀਂ ਘਰ ਨਹੀਂ ਛੱਡਣੇ ਆਪਣੇ।
ਜਗ੍ਹਾ ਦਾ ਪੈਸਾ ਭਰਾਂਗੇ।
ਸੋ ਕਿਤੇ ਨਾ ਕਿਤੇ ਦੁੱਖ ਜਿਹੜਾ ਹੈ, ਤੁਸੀਂ ਅੱਖਾਂ ਦੇ ਹੰਝੂਆਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਦੁੱਖ ਝਲਕਦਾ ਪਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਔਰਤਾਂ ਜਿਹੜੀਆਂ ਹੁੰਦੀਆਂ ਨੇ, ਘਰ ਦਾ ਸ਼ਿੰਗਾਰ ਹੁੰਦੀਆਂ ਨੇ, ਜਿਹੜੇ ਘਰ ਨੂੰ ਬਣਾਉਂਦੀਆਂ ਨੇ, ਉਹਨਾਂ ਦੀ ਅੱਖਾਂ ਦੇ ਵਿੱਚੋਂ ਅੱਥਰੂਆਂ ਤੋਂ ਤੁਸੀਂ ਜਿਹੜਾ ਹਿਸਾਬ ਲਗਾ ਸਕਦੇ ਹੋ ਕਿ ਉਹ ਕਿਸ ਕਦਰ ਜਿਹੜਾ ਹੈ ਦੁਖੀ ਨੇ। ਛੋਟੇ ਛੋਟੇ ਬੱਚੇ ਨੇ, ਇਹਨਾਂ ਵੱਲੋਂ ਗੁਹਾਰ ਲਗਾਈ ਗਈ ਕਿ ਅਸੀਂ ਆਪਣੇ ਬੱਚੇ ਕਿੱਥੇ ਲੈ ਕੇ ਜਾਵਾਂਗੇ। ਮਿਹਨਤ ਮਜ਼ਦੂਰੀ ਦੇ ਨਾਲ ਜਿਹੜੇ ਘਰ ਬਣਾਏ ਹੋਏ ਨੇ ਔਰ ਕਈ ਲੇਡੀਜ਼ ਵੱਲੋਂ ਦੱਸਿਆ ਗਿਆ ਕਿ ਅਸੀਂ ਵਿਧਵਾ ਹਾਂ, ਸਾਡੇ ਆਦਮੀ ਵੀ ਸਿਰ ਤੇ ਨਹੀਂ ਹਨ, ਤਾਂ ਅਸੀਂ ਮਿਹਨਤ ਮਜ਼ਦੂਰੀ ਕਰਕੇ ਜਿਹੜੇ ਘਰ ਬਣਾਏ ਨੇ। ਤਾਂ ਇਹ ਇੱਕ ਚੀਜ਼ ਹੋਰ ਇੱਥੇ ਦੱਸਣੀ ਮੁਨਾਸਿਬ ਸਮਝਦੇ ਕਿ ਜੇਕਰ ਇਸ ਪਿੰਡ ਦੇ ਨਾਲ ਜੋ ਸਰਕਾਰਾਂ ਵੱਲੋਂ, ਜੋ ਸੰਬੰਧਿਤ ਮਹਿਕਮਿਆਂ ਵੱਲੋਂ ਜਿਹੜੇ ਅਲਟੀਮੇਟਸ ਇਹਨਾਂ ਨੂੰ ਭੇਜੇ ਜਾ ਰਹੇ ਨੇ, ਨੋਟਿਸ ਭੇਜੇ ਜਾ ਰਹੇ ਨੇ, ਜੇਕਰ ਸੰਬੰਧਿਤ ਜਿਹੜਾ ਵਿਭਾਗ ਹੈ, ਉਸ ਉੱਤੇ ਕਾਰਵਾਈ ਕਰਨ ਦੇ ਵਿੱਚ ਸਫਲ ਹੋ ਜਾਂਦਾ, ਕਿਤੇ ਨਾ ਕਿਤੇ ਇਹ ਪਿੰਡ ਜਿਹੜਾ ਪੂਰਾ ਹੀ ਦੀਨਾਨਗਰ ਨਕਸ਼ੇ ਦੇ ਵਿੱਚੋਂ ਖਤਮ ਹੋ ਜਾਵੇਗਾ। ਤੁਸੀਂ ਇਸ ਖਬਰ ਨੂੰ ਕਿੱਦਾਂ ਦੇਖਦੇ ਹੋ? ਇਹਨਾਂ ਗਰੀਬ ਲੋਕਾਂ ਦੀ, ਇਹਨਾਂ ਬੇਸਹਾਇ ਲੋਕਾਂ ਦੀ ਸਰਕਾਰ ਤੱਕ ਗੱਲ ਪਹੁੰਚਾਉਣ ਦੇ ਵਿੱਚ ਤੁਸੀਂ ਮਦਦ ਕਰ ਸਕਦੇ ਹੋ ਇਸ ਵੀਡੀਓ ਨੂੰ ਸ਼ੇਅਰ ਕਰਕੇ, ਤਾਂ ਕਿ ਸੰਬੰਧਿਤ ਅਧਿਕਾਰੀਆਂ ਤੱਕ ਅਤੇ ਮੌਜੂਦਾ ਸਰਕਾਰਾਂ ਤੱਕ ਇਹਨਾਂ ਦੀ ਆਵਾਜ਼ ਪਹੁੰਚ ਸਕੇ। ਤੁਸੀਂ ਇਸ ਖਬਰ ਨੂੰ ਕਿੱਦਾਂ ਦੇਖਦੇ ਹੋ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਰੱਖ ਸਕਦੇ ਹੋ। ਸੋ ਹੋਰ ਵੀ ਅਪਡੇਟ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਆਪਣੇ ਸਹਿਯੋਗੀ ਰਾਜਨ ਰੰਧਾਵਾ ਦੇ ਨਾਲ ਮੈਂ ਰਾਜੇਸ਼ ਲੂਣਾ, KRT news, Dinanagar.